ਹਾਂਜੀ ਸਰ, ਜਿਹੜੀ ਸਵੇਰੇ ਅੱਗ ਲੱਗੀ ਹੈ, ਇਹ ਕਦੋਂ ਪਤਾ ਲੱਗਾ ਔਰ ਕੀ ਕਾਰਵਾਈ ਚੱਲ ਰਹੀ ਹੈ?
ਇਹ ਅੱਜ ਦੁਪਹਿਰ ਤਕਰੀਬਨ ਇੱਕ ਵਜੇ ਹੀ ਅੱਗ ਸਟਾਰਟ ਹੋਈ ਸੀ। ਉਹ ਤੋਂ ਬਾਅਦ ਅਸੀਂ R P F team, G R P, fire brigade ਮੌਕੇ ਤੇ ਅਸੀਂ ਪਹੁੰਚੇ ਹਾਂ। ਸਾਰੇ ਸਾਡੇ ਐਸਐਚਓ ਗਏ ਆ, ਮੈਂ ਖੁਦ ਗਿਆ ਮੌਕੇ ਤੇ, ਤੇ ਬੁਲਾ ਕੇ ਇਹਨਾਂ ਨੂੰ ਜਿਹੜੇ ਡੀਐਮ ਦੇ ਸ਼ੈੱਡ ਨੇ ਉੱਥੇ ਅੱਗ ਲੱਗੀ। ਉਸ ਅੱਗ 'ਚ ਜਿਹੜਾ ਸਿਗਨਲ ਸਟੋਰ ਹੈ ਇੱਕ ਰੇਲਵੇ ਦਾ, ਉੱਥੇ ਸਿਗਨਲ ਜਿਹੜੀਆਂ ਵਾਇਰ ਨੇ ਉਹ, ਜਨਰੇਟਰ ਤੇ ਕੇਬਲ ਤਾਰਾਂ ਤੇ ਹੋਰ ਬਾਕੀ ਜਿਹੜਾ ਥੋੜ੍ਹਾ ਬਹੁਤਾ ਸਮਾਨ ਸੀ, ਉਹਨਾਂ ਨੂੰ ਅੱਗ ਲੱਗੀ ਹੈ।
ਸਰ, ਅੱਗ ਲੱਗਣ ਦਾ ਕਾਰਨ ਪਤਾ ਲੱਗਾ ਕਿ ਅੱਗ ਕਿਉਂ ਲੱਗੀ ਔਰ ਕਿਸ ਤਰ੍ਹਾਂ ਲੱਗੀ?
ਨਹੀਂ ਸਰ, ਹਜੇ ਅੱਗ ਹੁਣ ਹੁਣ ਅੰਡਰ ਕੰਟਰੋਲ ਹੈ, ਬੁਝ ਗਈ ਹੈ ਸਾਰੀ। ਇਹ ਤੋਂ ਬਾਅਦ ਅਸੀਂ ਇਹ ਜਾਂਚ ਕਰ ਰਹੇ ਹਾਂ ਵੀ ਅੱਗ ਕਿਵੇਂ ਲੱਗੀ।
ਤੇ ਕਿੰਨਾ ਟਾਈਮ ਲੱਗ ਗਿਆ ਔਰ ਕਿੰਨੀਆਂ ਗੱਡੀਆਂ ਲੱਗ ਗਈਆਂ ਫਾਇਰ ਬ੍ਰਿਗੇਡ ਦੇ?
ਇਹ ਤਕਰੀਬਨ ਸਰ ਸਵਾ ਦੋ ਘੰਟੇ, ਢਾਈ ਘੰਟੇ ਦੇ ਕਰੀਬ ਹੋ ਗਿਆ ਇਹ ਅੱਗ ਨੂੰ ਜੇ ਬੁਝਾਉਂਦੇ ਹੋਏ। ਹੁਣ ਅੰਡਰ ਕੰਟਰੋਲ ਹੈ ਤੇ ਸੱਤ ਜਾਂ ਅੱਠ ਗੱਡੀਆਂ ਜਿਹੜੇ ਫਾਇਰ ਬ੍ਰਿਗੇਡ ਦੀਆਂ ਇੱਥੇ ਅ, ਅ, ਜਿਹੜੇ ਹੈਗੀਆਂ ਲੱਗ ਗਈਆਂ ਜੀ ਪਾਣੀ ਬੁਝਾਉਣ ਵਾਸਤੇ।
ਸਰ, ਇਹਦੀ ਜਿਹੜੇ ਅੱਗ ਲੱਗਣ ਦੇ ਕਾਰਨ ਦੀ ਤੁਸੀਂ ਡੂੰਘਾਈ ਨਾਲ ਜਾਂਚ ਕਰੋਗੇ ਜਾਂ?
ਨਹੀਂ, ਬਿਲਕੁਲ ਜੀ, ਡੂੰਘਾਈ ਨਾਲ ਜਾਂਚ ਕਰਾਂਗੇ ਤੇ ਐਸਟੀਮੇਟ ਕੀ ਹੈ ਹਜੇ ਰੇਲਵੇ ਡਿਪਾਰਟਮੈਂਟ ਅਸੈਸ ਕਰੇਗਾ ਸਾਡਾ ਕਿੰਨਾ ਕੁ ਇਹਦੇ 'ਚ ਲਾਸ ਹੋਇਆ, ਕੀ ਕੀ ਲਾਸ ਹੋਇਆ।